ਐਂਟਰੈਂਸ ਦੇ ਵਿੱਚ ਹੀ ਇੱਥੇ ਜਿਹੜੇ ਵੱਡੇ ਵੱਡੇ ਟੋਏ ਜਿਹੜੇ ਨੇ ਬਰਸਾਤ ਦੇ ਪਾਣੀ ਦੇ ਨਾਲ ਪੈ ਚੁੱਕੇ ਨੇ, ਟਾਈਲਾਂ ਟੁੱਟ ਚੁੱਕੀਆਂ ਨੇ, ਫਰਸ਼ ਜਿਹੜਾ ਇੱਥੋਂ ਟੁੱਟ ਚੁੱਕਾ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। 3 ਸਾਲ ਇਸ ਦੇ ਉਦਘਾਟਨ ਨੂੰ ਹੋਏ ਨੇ, ਲੇਕਿਨ ਅੱਜ ਇਸ ਪਾਰਕ ਦੀ, ਇਸ ਸ਼ਹੀਦੀ ਸਮਾਰਕ ਦੀ ਗੱਲ ਕਰੀਏ ਤੇ ਹਾਲਤ ਜਿਹੜੀ ਆ ਤਰਸਯੋਗ ਬਣੀ ਹੋਈ ਹੈ ਜਗ੍ਹਾ ਜਗ੍ਹਾ। ਸੋ ਦੋਸਤੋ, ਤੁਸੀਂ ਜੁੜੇ ਹੋ 7 seas TV Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਅੱਜ ਤੁਹਾਨੂੰ ਦਿਖਾ ਰਹੇ ਹਾਂ ਉਹ ਜਲਿਆਂਵਾਲੇ ਬਾਗ ਦਾ ਸ਼ਹੀਦੀ ਸ਼ਤਾਬਦੀ ਸਮਾਰਕ, ਜਿੱਥੇ ਕਿ ਉਹਨਾਂ ਸ਼ਹੀਦਾਂ ਨੂੰ ਨਮਨ ਕਰਨ ਲਈ ਇੱਕ ਯਾਦਗਾਰ ਸ਼ਹੀਦੀ ਸਮਾਰਕ ਬਣਾਇਆ ਗਿਆ। ਪੰਜ ਜਿਹੜੇ ਉੱਥੇ ਪਿੱਲਰ ਬਣਾਏ ਗਏ ਨੇ। ਲੋਕ ਜਿਹੜੇ ਨੇ ਇੱਥੇ ਸ਼ਰਧਾ ਦੇ ਨਾਲ ਨਤਮਸਤਕ ਹੁੰਦੇ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ। ਲੇਕਿਨ ਗੱਲ ਕਰੀਏ ਇਸ ਸ਼ਹੀਦੀ ਸਮਾਰਕ ਦੀ, ਇਸ ਦੀ ਉਦਘਾਟਨ ਦੀ ਗੱਲ ਕਰੀਏ ਤੇ ਸਿਰਫ ਤੇ ਸਿਰਫ 3 ਸਾਲ ਇਸ ਦੇ ਉਦਘਾਟਨ ਨੂੰ ਹੋਏ ਨੇ, ਲੇਕਿਨ ਅੱਜ ਇਸ ਪਾਰਕ ਦੀ, ਇਸ ਸ਼ਹੀਦੀ ਸਮਾਰਕ ਦੀ ਗੱਲ ਕਰੀਏ ਤੇ ਹਾਲਤ ਜਿਹੜੀ ਆ ਤਰਸਯੋਗ ਬਣੀ ਹੋਈ ਹੈ। ਜਗ੍ਹਾ ਜਗ੍ਹਾ ਦੇ ਉੱਪਰ ਇੱਥੇ ਪਾਣੀ ਖੜਾ, ਜਿੱਥੇ ਕਿ ਮੱਛਰਾਂ ਦੀ ਭਰਮਾਰ ਬਣੀ ਹੋਈ ਹੈ। ਤੇ ਐਂਟਰੈਂਸ ਦੀ ਗੱਲ ਕਰੀਏ, ਐਂਟਰੈਂਸ ਦੇ ਵਿੱਚ ਹੀ ਇੱਥੇ ਜਿਹੜੇ ਵੱਡੇ ਵੱਡੇ ਟੋਏ ਜਿਹੜੇ ਨੇ ਬਰਸਾਤ ਦੇ ਪਾਣੀ ਦੇ ਨਾਲ ਪੈ ਚੁੱਕੇ ਨੇ, ਟਾਈਲਾਂ ਟੁੱਟ ਚੁੱਕੀਆਂ ਨੇ, ਫਰਸ਼ ਜਿਹੜਾ ਇੱਥੋਂ ਟੁੱਟ ਚੁੱਕਾ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸੋ ਗੱਲਬਾਤ ਕਰਾਂਗੇ ਇੱਥੇ ਮੌਜੂਦ ਉਹਨਾਂ ਲੋਕਾਂ ਦੇ ਨਾਲ ਵੀ ਆਖਰ ਜਦੋਂ ਸ਼ਹੀਦ ਜਿਹੜੇ ਹੁੰਦੇ ਨੇ ਕੌਮ ਦਾ ਸਰਮਾਇਆ ਹੁੰਦੇ ਨੇ, ਲੇਕਿਨ ਉਹਨਾਂ ਦੀ ਸ਼ਹਾਦਤਾਂ ਨੂੰ ਇਸ ਤਰ੍ਹਾਂ ਹਾਲਤ ਖਰਾਬ ਹੋਵੇ, ਤਰਸਯੋਗ ਹਾਲਾਤ ਬਣ ਜਾਣ ਤੇ ਲੋਕਾਂ ਦੇ ਦਿਲਾਂ ਦੇ ਉੱਪਰ ਲੋਕਾਂ ਦੀਆਂ ਕੀ ਅਸਰ ਕੀ ਪੈਂਦਾ, ਕਿਉਂਕਿ ਇਹਨਾਂ ਸ਼ਹੀਦਾਂ ਕਰਕੇ ਸਾਨੂੰ ਆਜ਼ਾਦੀ ਮਿਲੀ, ਇਹਨਾਂ ਦੀ ਸ਼ਹਾਦਤਾਂ ਨੂੰ ਨਮਨ ਕਰਨਾ ਸਾਡਾ ਫਰਜ਼ ਬਣਦਾ। ਸੋ ਕਿਤੇ ਨਾ ਕਿਤੇ ਇੱਕ ਯਾਦਗਾਰ ਬਣਾ ਤੇ ਦਿੱਤੀ ਗਈ, ਲੇਕਿਨ ਉਸ ਦੇ ਉੱਪਰ ਧਿਆਨ ਬਿਲਕੁਲ ਨਹੀਂ ਸਾਂਭ ਸੰਭਾਲ ਵੱਲ ਦਿੱਤਾ ਜਾ ਰਿਹਾ। ਸੋ ਬਹੁਤ ਬਹੁਤ ਸਵਾਗਤ ਹੈ ਜੀ 7 seas TV Australia.
ਧੰਨਵਾਦ ਜੀ, ਅਜੇ ਜੀ।
ਸੋ ਗੱਲ ਕਰੀਏ ਜੀ, ਇਸ ਸ਼ਹਾਦਤ ਸ਼ਤਾਬਦੀ ਸਮਾਰਕ ਦੇ ਉੱਤੇ ਪਹੁੰਚੇ ਹੋ, ਇੱਥੋਂ ਦੇ ਜਿਹੜੇ ਤਰਸਯੋਗ ਹਾਲਾਤ ਵੇਖ ਕੇ ਮਨ ਨੂੰ ਕਿਸ ਤਰ੍ਹਾਂ ਲੱਗਦਾ?
ਦੇਖੋ, ਗੁਰੂ ਨਗਰੀ amritsar ਦੇ ਇੱਕ ਪੌਸ਼ ਇਲਾਕਾ ਰਣਜੀਤ ਐਵਨਿਊ ਵਿੱਚ ਆਨੰਦ ਅੰਮ੍ਰਿਤ ਪਾਰਕ ਦੇ ਵਿੱਚ ਇੱਕ ਸੈਂਟਨਰੀ ਮੈਮੋਰੀਅਲ ਬਣਾਇਆ ਗਿਆ ਸੀ ਜਲਿਆਂਵਾਲਾ ਬਾਗ ਦੇ ਸਾਕੇ ਨੂੰ ਲੈ ਕੇ, ਜਿਹੜਾ 1919 ਦੇ ਵਿੱਚ 13 ਅਪ੍ਰੈਲ ਨੂੰ ਵਾਕਿਆ ਪੇਸ਼ ਆਇਆ ਸੀ। ਸੋ ਉਹਦੀ ਯਾਦਗਾਰ ਬਣਾਈ ਗਈ ਸੀ ਔਰ ਤੁਸੀਂ ਸਾਹਮਣੇ ਸਕਰੀਨਸ ਤੇ ਆਪਣੇ ਦੇਖ ਸਕਦੇ ਹੋ ਕਿ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹਦਾ ਇਫਤਿਤਾਹ ਕੀਤਾ ਸੀ, ਉਦਘਾਟਨ ਕੀਤਾ ਸੀ ਔਰ ਨਾਲ ਹੀ ਇੱਕ ਬੜਾ ਅੱਛਾ ਇੱਕ ਮਿਊਰਲ ਬਣਾਇਆ ਗਿਆ, ਜਿਹਦਾ ਇੱਕ ਬੰਗਾਲੀ ਆਰਟਿਸਟ ਮੌਲय ਘੋਸ਼ ਨੇ ਬਣਾਇਆ ਸੀ। ਉਹਦੇ ਵੀ ਬਦਤਰੀਨ ਹਾਲਾਤ ਇਸ ਵੇਲੇ ਹੋ ਗਏ ਆ। ਇਹਦਾ ਗ੍ਰੇਨਾਈਟ ਟੁੱਟ ਗਿਆ ਆ, ਥੱਲੇ ਸੁੱਕੀ ਘਾਹ ਆ ਔਰ ਜਿਹੜੀਆਂ ਲਾਈਟਸ ਵੀ ਇੱਥੇ ਲੱਗੀਆਂ ਸੀ ਉਹ ਵੀ ਚੋਰੀ ਹੋ ਗਈਆਂ, ਖਰਾਬ ਹੋ ਗਈਆਂ। ਔਰ ਇਸ ਮਿਊਰਲ ਦੇ ਹਾਲਾਤ ਵੀ ਬਹੁਤ ਖਸਤਾ ਇਸ ਵੇਲੇ ਸਾਨੂੰ ਨਜ਼ਰ ਆ ਰਹੇ ਆ। ਓਵਰਆਲ ਅਸੀਂ ਦੇਖ ਪਾ ਰਹੇ ਹਾਂ ਕਿ ਜਿਹੜਾ ਵੀ ਇਹ ਯਾਦਗਾਰੀ ਬਣਾਈ ਗਈ ਸੀ, ਇਹਦੇ ਇੰਨੇ ਬਦਤਰੀਨ ਹਾਲਾਤ ਹੋਣ ਦਾ ਕਾਰਨ ਸਿੱਧਾ ਸਿੱਧਾ ਪੰਜਾਬ ਸਰਕਾਰ ਹੈਗੀ ਆ, ਪੰਜਾਬ ਗਵਰਨਮੈਂਟ ਹੈਗੀ ਆ, ਜਿਹੜਾ ਭਗਵੰਤ ਸਿੰਘ ਮਾਨ ਕਿਸੇ ਸਮੇਂ ਦੇ ਉੱਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਸ਼ਹੀਦਾਂ ਨੂੰ ਯਾਦ ਕਰਦੇ ਸੀ, ਫੋਟੋ ਓਪਰਚੁਨਿਟੀ ਬਣਾਉਂਦੇ ਆ, ਵੀਡੀਓ ਓਪਰਚੁਨਿਟੀ ਬਣਾਉਂਦੇ ਆ, ਮੀਡੀਆ ਓਪਰਚੁਨਿਟੀ ਬਣਾਉਂਦੇ ਆ, ਅਖਬਾਰਾਂ ਦੇ ਇਸ਼ਤਿਹਾਰ ਸ਼ਹੀਦਾਂ ਦੇ ਨਾਮ ਦੇ ਉੱਤੇ ਦਿੰਦੇ ਆ। ਉਹਨਾਂ ਦੇ ਅਸਲੀ ਜਿਹੜੇ ਕਰਮ ਆ, ਅਸਲ ਕਾਰਕਰਦਗੀ ਆ, ਅਸਲ ਉਹਨਾਂ ਦਾ ਅਮਲ ਜੋ ਹੈ ਔਨ ਗਰਾਊਂਡ ਤੁਸੀਂ ਦੇਖ ਸਕਦੇ ਹੋ ਕਿ ਕੀ ਉਹਨਾਂ ਨੇ ਇਹਨਾਂ ਸ਼ਹੀਦਾਂ ਦੇ ਸਮਾਰਕ ਦੀ ਹਾਲਾਤ ਕਰ ਦਿੱਤੇ ਆ, ਬਦਤਰੀਨ ਕਰ ਦਿੱਤੇ ਆ, ਤਰਸਯੋਗ ਕਰ ਦਿੱਤੇ ਆ, ਜਿਹੜਾ ਸਾਨੂੰ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਬਣਾ ਰਿਹਾ। ਔਰ
ਸੋ ਪਵਨ ਜੀ, ਗੱਲ ਕਰੀਏ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਇੱਕ ਪਾਸੇ ਦੇਸ਼ ਨੂੰ ਆਜ਼ਾਦ ਹੋਏ ਹਜੇ 100 ਸਾਲ ਵੀ ਪੂਰੇ ਨਹੀਂ ਹੋਏ, ਲੇਕਿਨ ਜਲਿਆਂਵਾਲੇ ਬਾਗ ਦੇ ਸ਼ਹੀਦੀ ਦੀ ਗੱਲ, ਸ਼ਹਾਦਤ ਦੀ ਗੱਲ ਕਰੀਏ, ਲੋਕਾਂ ਨੇ ਜਿਹੜੀ ਉੱਥੇ ਸ਼ਹਾਦਤ ਦਿੱਤੀ ਆ ਕ੍ਰਾਂਤੀਕਾਰੀਆਂ ਨੇ, ਉਸ ਨੂੰ 100 ਸਾਲ ਹੋ ਜਾਂਦੇ ਨੇ। 2021 ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਨਮਨ ਇੱਕ ਸਮਾਰਕ ਜਿਹੜਾ ਬਣਾਇਆ ਗਿਆ, ਪੰਜ ਪਿੱਲਰ ਬਣਾਏ ਗਏ ਨੇ। ਲੇਕਿਨ ਅੱਜ ਉਹਨਾਂ ਪਿੱਲਰਾਂ ਦੀ ਗੱਲ ਕਰੀਏ, ਲੋਕ ਜਿਹੜੇ ਨੇ ਉਸ ਸ਼ਹਾਦਤ ਨੂੰ ਜਦੋਂ ਨਮਨ ਕਰਨ ਪਹੁੰਚਣਗੇ, ਆਪਣੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਰਬਾਨ ਹੋਏ ਲੋਕਾਂ ਦੀ ਕੁਰਬਾਨੀ ਨੂੰ ਨਮਨ ਕਰਨ ਪਹੁੰਚਣਗੇ, ਉਦੋਂ ਇੱਥੋਂ ਦੇ ਜਿਹੜੇ ਹਾਲਾਤ ਤਰਸਯੋਗ ਬਣੇ ਹੋਏ ਨੇ, ਉਹਨੂੰ ਵੇਖ ਕੇ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤੇਗੀ?
ਮੈਂ ਉਹੀ ਅਰਜ਼ ਕਰ ਰਿਹਾ ਨਾ ਜੀ ਕਿ ਸਾਨੂੰ ਬੜੀ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਇਹ ਤਸਵੀਰਾਂ ਬਣਾ ਰਹੀਆਂ। ਜਿਹੜਾ ਪਲੇਟਫਾਰਮ ਆ, ਉਹਦੇ ਉੱਤੇ ਲਾਈਟਸ ਲੱਗੀਆਂ ਸੀ, ਉਹ ਵੀ ਸਾਰੀਆਂ ਲਾਈਟਸ ਚੋਰੀ ਹੋ ਗਈਆਂ। ਜਿਹੜੇ ਪਿੱਲਰਸ ਬਣਾਏ ਗਏ, ਪੰਜ ਪਿੱਲਰ ਜਿਹੜੇ ਕਿ ਸਾਡੇ ਸ਼ਹੀਦਾਂ ਦੇ, ਫਰੀਡਮ ਫਾਈਟਰਸ ਦੇ, ਮਾਰਟੀਅਰਸ ਦੇ ਕੋਹਿਸਿਵ ਪਾਵਰਸ ਨੂੰ ਬਿਆਨ ਕਰਦੀਆਂ ਸੀ। ਪੰਜ ਪਿੱਲਰ ਵੱਖ-ਵੱਖ ਏਜ ਗਰੁੱਪ ਦੇ ਜਿਹੜੇ ਫਰੀਡਮ ਫਾਈਟਰਸ ਆ, ਤਿਆਗ ਦੇਣ ਵਾਲੇ ਲੋਕ ਆ, ਉਹਨਾਂ ਦੀ ਯਾਦ ਵਾਸਤੇ ਬਣਾਇਆ ਗਿਆ ਸੀ ਔਰ ਇਹਨੂੰ ਅਸਮਾਨ ਵੱਲ ਡਾਇਰੈਕਸ਼ਨ ਇਹਦੀ ਦਿੱਤੀ ਗਈ ਸੀ। ਦੱਸਿਆ ਗਿਆ ਸੀ ਕਿ ਸਾਡੇ ਉਹਨਾਂ ਸ਼ਹੀਦਾਂ ਦੀ ਸੋਚ ਬੜੀ ਉੱਚ ਪੱਧਰੀ ਸੀ, ਉੱਚੀ ਸੋਚ ਸੀ, ਅਸਮਾਨ ਨੂੰ ਛੂੰਹਦੀ ਹੋਈ ਸੋਚ ਸੀ। ਔਰ ਇਹਦੀ ਹਾਈਟ ਵੱਧ ਘੱਟ ਇਸ ਕਰਕੇ ਆ ਕਿਉਂਕਿ ਇਹ pillar young age, teen age, middle age, old age ਔਰ ਜਿੰਨੇ ਵੀ ਤਰ੍ਹਾਂ ਦੀ ਉਮਰ ਆ, ਉਹ ਸਾਰੇ ਉਮਰ ਨਾਲ ਸੰਬੰਧਿਤ ਲੋਕਾਂ ਨੇ ਆਪਣਾ ਜੀਵਨ ਬਲੀਦਾਨ ਇਸ ਸੂਬੇ ਵਾਸਤੇ, ਇਸ ਦੇਸ਼ ਵਾਸਤੇ ਦਿੱਤਾ ਸੀ। ਪਰ ਔਨ ਗਰਾਊਂਡ ਅਸੀਂ ਦੇਖ ਲਿਆ ਕਿ ਇਹਦੇ ਹਾਲਾਤ ਬਹੁਤ ਮਾੜੇ ਆ। ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੇ, ਈਵਨ ਆਪ ਸਰਕਾਰ ਨੇ, ਰਾਜਨੀਤਿਕ ਲੋਕਾਂ ਨੇ ਇਹਦੀ ਸਾਰ ਨਹੀਂ ਲਈ। ਈਵਨ ਜਿੱਥੇ GNDU ਦੇ ਰਿਸਰਚ ਸਕਾਲਰਸ, ਹਿਸਟੋਰੀਅਨਸ, ਉਹਨਾਂ ਵੱਲੋਂ ਵੀ ਇੱਕ ਬਹੁਤ ਰਿਸਰਚ ਕਰਕੇ ਇੱਕ ਹਿਸਟੋਰੀਕਲੀ ਨਾਮ ਆਇਡੈਂਟੀਫਾਈ ਕੀਤੇ ਗਏ ਸੀ 492 ਦੇ ਕਰੀਬ, ਜਿੱਥੇ ਸੂਚੀ ਦੇ ਉੱਤੇ ਉਕਾਰੇ ਵੀ ਗਏ ਆ। ਉਹ ਸੂਚੀ ਦੇ ਅੱਗੇ ਵੀ ਤੁਸੀਂ ਦੇਖ ਲਓ ਕਿ ਕਿੰਨੀ ਗੰਦਗੀ ਆ, ਗਟਰਸ ਖੁੱਲ੍ਹੇ ਆ, ਗੰਦੇ ਪਾਣੀ ਦੀ ਭਰਮਾਰ ਆ। ਉਹ ਸਾਨੂੰ ਦੱਸ ਰਹੀ ਆ ਕਿ ਅਸੀਂ ਅਮਲ ਦੇ ਵਿੱਚ ਸ਼ਹੀਦੀ ਸਮਾਰਕ ਦਾ, ਆਪਣੇ ਸ਼ਹੀਦਾਂ ਦਾ, ਫਰੀਡਮ ਫਾਈਟਰਸ ਦਾ, ਆਪਣੇ ਮਾਰਟਰਸ ਦਾ, ਆਪਣੇ ਸੂਬੇ ਦੇਸ਼ ਵਾਸਤੇ ਬਲੀਦਾਨ ਕਰਨ ਵਾਲੇ ਲੋਕਾਂ ਦਾ ਸਤਿਕਾਰ, ਸਨਮਾਨ ਅਸੀਂ ਕੀ ਕਰ ਰਹੇ ਹਾਂ। ਇਹ ਤਸਵੀਰਾਂ ਸਾਨੂੰ ਦਰਸਾ ਰਹੀਆਂ ਕਿ ਸਾਡੇ ਲੋਕ ਸਿਰਫ ਕਾਗਜ਼ੀ ਸ਼ੇਰ ਪੰਜਾਬੀ ਬਣ ਕੇ ਰਹਿ ਗਏ ਆ। ਜਿੱਥੇ ਸ਼ਹੀਦੀ ਯਾਦਗਾਰਾਂ ਦੇ ਵਿੱਚ ਗਟਰ ਸਾਹਮਣੇ ਖੁੱਲ੍ਹੇ ਹੋਣ, ਜਿੱਥੇ ਤੁਸੀਂ ਆਪ ਦੇਖੋ ਕਿ ਜਿੱਥੇ ਸ਼ਹੀਦਾਂ ਦੇ ਨਾਮ ਉਕਾਰੇ ਹੋਣ, ਉੱਥੇ ਇੰਨੀ ਗੰਦਗੀ ਹੋਵੇ, ਹਰ ਪਾਸੇ ਸ਼ਹੀਦਾਂ ਨੂੰ ਇੱਥੇ ਜਿਹੜਾ ਸਜਾਵਟੀ ਲਾਈਟਸ ਵੀ ਲੱਗੀਆਂ ਸੀ, ਡਿਕੋਰਮ ਬਣਾਉਂਦੀਆਂ ਸੀ, ਉਹ ਵੀ ਲਾਈਟਸ ਇੱਥੇ ਚੋਰੀ ਹੋ ਗਈਆਂ।
ਸੋ ਲੱਗਦਾ ਨਹੀਂ ਪਵਨ ਜੀ ਵੀ ਜਿਵੇਂ ਇੱਥੇ ਇੱਕ ਬੰਨੇ ਸ਼ਹੀਦਾਂ ਦੀ ਜਿਹੜਾ ਸਮਾਰਕ ਦੇ ਉੱਪਰ ਨਾਂ ਅੰਕਿਤ ਕੀਤੇ ਗਏ ਉਹਨਾਂ ਸ਼ਹੀਦਾਂ ਦੇ, ਲੇਕਿਨ ਇੱਕ ਪਾਸੇ ਸੀਵਰ ਦਾ ਗੰਦਾ ਪਾਣੀ ਹੈ, ਛੱਪੜ ਬਣਿਆ ਹੋਇਆ, ਦੂਸਰੇ ਪਾਸੇ ਮੈਂ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਵੀ ਸਰੀਏ ਜਿਹੜੇ ਨੇ ਸਿੱਧੇ ਬਾਹਰ ਨੂੰ ਆਏ ਹੋਏ ਨੇ, ਕੋਈ ਹਾਦਸਾ ਵਾਪਰ ਸਕਦਾ। ਇਸ ਪਾਰਕ ਦੇ ਵਿੱਚ ਛੋਟੇ ਬੱਚੇ ਵੀ ਖੇਡਣ ਆਉਂਦੇ ਨੇ, ਇਹ ਸਰੀਆਂ ਦੇ ਵਿੱਚ ਉਲਝ ਸਕਦੇ ਨੇ, ਸੱਟ ਲੱਗ ਸਕਦੀ ਹੈ, ਸੀਵਰ ਦੇ ਵਿੱਚ ਡਿੱਗ ਸਕਦੇ ਨੇ, ਮੱਛਰਾਂ ਦੀ ਭਰਮਾਰ ਹੈ। ਆਖਰ ਜੇ ਸਮਾਜ ਸੇਵਕਾਂ ਨੂੰ, ਮੀਡੀਆ ਨੂੰ ਇਹ ਚੀਜ਼ਾਂ ਦਿਖਦੀਆਂ ਨੇ, ਪ੍ਰਸ਼ਾਸਨ ਨੂੰ, ਉਹਨਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਉਹ ਰਾਜਨੇਤਾ ਨੇ, ਉਹਨਾਂ ਨੂੰ ਇਹ ਚੀਜ਼ਾਂ ਕਿਉਂ ਨਹੀਂ ਦਿਖਾਈ ਦਿੰਦੀਆਂ?
ਦੇਖੋ, ਇਹੀ ਤਾਂ ਸਾਡਾ ਬੈਡ ਲੱਕ ਹੈ, ਇਹੋ ਹੀ ਤੇ ਸਾਡੀ ਅਲਮੀਆ ਆ ਸਾਡੇ ਸਮਾਜ ਦਾ ਕਿ ਜਿੰਨੇ ਵੀ ਰਾਜਨੀਤਿਕ ਲੋਕ ਆ, ਉਹ ਸਿਰਫ 26 ਜਨਵਰੀ, 15 ਅਗਸਤ ਨੂੰ ਇਹਨਾਂ ਪਰਿਵਾਰਾਂ ਨੂੰ ਬੁਲਾ ਲੈਂਦੇ ਆ, ਫੋਟੋ ਓਪਰਚੁਨਿਟੀ ਬਣਾਉਂਦੇ ਆ, ਅਖਬਾਰੀ ਇਸ਼ਤਿਹਾਰ ਬਣਾ ਲੈਂਦੇ ਆ, ਪਰ ਉਸ ਤੋਂ ਬਾਅਦ ਕਦੀ ਵੀ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੇ ਕੀ ਪੁੱਛਣਾ, ਉਹਨਾਂ ਦੇ ਸਮਾਰਕਾਂ ਨੂੰ ਵੀ ਪੁੱਛਿਆ ਨਹੀਂ ਜਾਂਦਾ। ਤੁਸੀਂ ਆਪ ਤਸਵੀਰਾਂ ਆਪਣੇ ਕੈਮਰੇ 'ਚ ਕੈਦ ਕਰ ਲਈਆਂ ਔਰ ਤੁਸੀਂ ਦੇਖੋ, ਉਸ ਤੋਂ ਬਾਅਦ 2021 ਦਾ ਇਹ ਸਮਾਰਕ ਬਣਿਆ, ਇਹਨੂੰ 3.5 ਕਰੋੜ ਰੁਪਇਆ ਔਰ 4490 ਸਕੁਅਰ ਮੀਟਰ ਦੀ ਡਿਸਟੈਂਸ ਦੇ ਵਿੱਚ ਬਣਾਇਆ ਗਿਆ ਸੀ, ਇਹਦੇ ਵਰਗ ਦੇ ਵਿੱਚ ਬਣਾਇਆ ਗਿਆ ਸੀ। ਪਰ ਤੁਸੀਂ ਆਪ ਹੀ ਸਮਝ ਲਓ ਕਿ ਜਦੋਂ ਇਹ ਬਣਿਆ, ਉਸ ਤੋਂ ਬਾਅਦ ਇੱਕ ਵਾਰ ਵੀ ਇਸ ਸਮਾਰਕ ਦੇ ਵਿੱਚ ਕਦੀ ਕੋਈ ਸਰਕਾਰੀ ਪ੍ਰੋਗਰਾਮ ਨਹੀਂ ਹੋਇਆ। ਔਰ ਜਦੋਂ ਦੀ ਪੰਜਾਬ ਸਰਕਾਰ ਵੀ ਬਣੀ ਆ, ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਹਨਾਂ ਨੇ ਵੀ ਜਿਹੜੇ ਵੱਡੀਆਂ ਗੱਲਾਂ ਸ਼ਹੀਦਾਂ ਦੇ ਨਾਮ ਦੇ ਉੱਤੇ ਕਰਦੇ ਆ, ਉਹਨਾਂ ਨੇ ਵੀ ਇੱਥੇ ਕੋਈ ਵੀ ਪ੍ਰੋਗਰਾਮ ਅਜੇ ਤੱਕ ਉਲੀਕਿਆ ਨਹੀਂ। ਸੋ ਸਿੱਧਾ ਸਮਝ ਆਉਂਦਾ ਕਿ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਸਮੇਂ ਦੇ ਵਿੱਚ ਇਹਦੇ ਹਾਲਾਤ ਬਹੁਤ ਡਿਟੀਰੀਏਟ ਹੋਏ ਆ। ਜਿਹੜਾ ਪਲੇਟਫਾਰਮ ਤੁਸੀਂ ਦੇਖ ਰਹੇ ਹੋ ਆਪਣੇ ਕੈਮਰਾ ਸਕਰੀਨ ਤੇ, ਜਿੱਥੋਂ ਸ਼ਰਧਾ ਸੁਮਨ ਭੇਟ ਕਰਨੇ ਹੁੰਦੇ ਆ, ਉਹ ਵੀ ਟੁੱਟਾ। ਔਰ ਜਿੰਨੇ ਪਿੱਲਰਸ ਆ, ਉਹਦੇ ਵਿੱਚ ਜੰਗਲੀ ਬੂਟੀ ਵੱਡੇ ਲੈਵਲ ਤੇ ਉੱਗੀ ਹੋਈ ਆ। ਹਰ ਪਾਸੇ ਇਹਦਾ ਗ੍ਰੇਨਾਈਟ ਟੁੱਟ ਗਿਆ, ਟਾਈਲਸ ਟੁੱਟ ਗਈਆਂ ਨੇ, ਪੱਥਰ ਟੁੱਟ ਗਿਆ। ਕੋਈ ਸੇਫਟੀ ਸਿਕਿਉਰਿਟੀ ਦਾ ਪ੍ਰਬੰਧ ਇੱਥੇ ਨਹੀਂ ਹੈਗਾ। ਲਾਈਟਸ ਤੱਕ ਚੋਰੀ ਹੋ ਗਈਆਂ ਨੇ। ਨੰਗੀਆਂ ਤਾਰਾਂ ਹਰ ਤਰਫ ਸਾਨੂੰ ਦੇਖਣ ਨੂੰ ਮਿਲ ਰਹੀਆਂ, ਜਿੱਥੇ ਤੁਸੀਂ ਆਪ ਦੇਖ ਲਓ ਕਿ ਹਰ ਜਗ੍ਹਾ ਇਹ ਭੁਰ ਰਿਹਾ। ਪਤਾ ਨਹੀਂ ਇਹ ਕਿੰਨਾ ਦੇਰ ਹੋਰ ਚੱਲੂਗਾ, ਕਿੰਨਾ ਦੇਰ ਨਹੀਂ ਚੱਲੂਗਾ। ਜੇ ਕੋਈ ਇੱਥੇ ਖੁਦਾ ਨਾ ਖਾਸਤਾ ਕੋਈ ਬੱਚਾ, ਕੋਈ ਹੋਰ ਬਜ਼ੁਰਗ ਇੱਥੇ, ਤੇ ਮੈਨੂੰ ਲੱਗਦਾ ਕਿ ਜੇ ਹਾਦਸਾ ਕੋਈ ਹੋ ਜੇ, ਕੋਈ ਕਸ਼ਤੀਗ੍ਰਸਤ ਨਾ ਹੋ ਜੇ, ਕੋਈ ਚੋਟਲ ਨਾ ਹੋ ਜੇ। ਸੋ ਇਸ ਕਰਕੇ ਅਲਟੀਮੇਟਲੀ amritsar ਇੱਕ ਅਜਿਹਾ ਸ਼ਹਿਰ ਆ ਜਿੱਥੋਂ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ ਆਉਂਦਾ, ਦੇਸ਼ਾਂ ਵਿਦੇਸ਼ਾਂ 'ਚ ਲੋਕ ਆਉਂਦੇ ਆ। ਜੇ ਉਹ ਇੱਥੇ ਆ ਕੇ ਨਤਮਸਤਕ ਹੋਣਗੇ, ਸ਼ਰਧਾਂਜਲੀ ਆਪਣੀ ਭੇਂਟ ਕਰਨਗੇ, ਤੇ ਉਹ ਕੀ ਮੈਸੇਜ ਲੋਕਾਂ ਨੂੰ ਲੈ ਕੇ ਜਾਣਗੇ? ਸੋ ਇਸ ਕਰਕੇ ਇਹ ਸਰਕਾਰਾਂ ਇਸ ਵਾਸਤੇ ਜ਼ਿੰਮੇਵਾਰ ਹੈ। ਸਾਡਾ ਕਲਚਰਲ ਡਿਪਾਰਟਮੈਂਟ, ਆਰਕੀਟੈਕਚਰ ਡਿਪਾਰਟਮੈਂਟ, ਸਾਡਾ PWD, developmental agencies, ADA, Amritsar Improvement Trust, Municipal Corporation ਔਰ ਪੰਜਾਬ ਸਰਕਾਰ ਟੋਟਲੀ ਇਹਦੇ ਲਈ ਰਿਸਪੌਂਸਿਬਲ ਆ। ਉਹਨਾਂ ਦੀ ਲਾਜ਼ਮ ਜ਼ਿੰਮੇਵਾਰੀ ਬਣਦੀ ਸੀ ਕਿ ਆਪਣੇ ਸ਼ਹੀਦਾਂ ਨੂੰ, ਜਿਹੜੀਆਂ ਅਸੀਂ ਇਸ ਲਈ ਬਣਾਈਆਂ ਸੀ ਯਾਦਗਾਰਾਂ ਕਿ ਆਉਣ ਵਾਲੀ ਪੀੜ੍ਹੀ ਸ਼ਹੀਦਾਂ ਨੂੰ ਯਾਦ ਕਰ ਸਕੂਗੀ, ਉਹਨਾਂ ਦੇ ਨਾਮ ਨੂੰ ਪੜ੍ਹ ਸਕੂਗੀ, ਉਹਨਾਂ ਦੀ ਹਿਸਟੋਰੀਕਲ ਵੈਲਿਊ ਕ੍ਰੀਏਟ ਕਰਾਂਗੇ ਔਰ ਸਾਡੇ ਪੰਜਾਬ ਦਾ ਸ਼ਾਨਮਈ ਗੌਰਵਮੱਤਾ ਇਤਿਹਾਸ ਲੋਕਾਂ ਨੂੰ ਦੱਸ ਸਕਾਂਗੇ। ਉਹ ਸਾਰਾ ਇਸ ਵੇਲੇ ਸਾਨੂੰ ਮਲੀਆਮੇਟ ਹੁੰਦਾ ਨਜ਼ਰ ਆ ਰਿਹਾ। ਸਾਨੂੰ ਇਹ ਨਜ਼ਰ ਆ ਰਿਹਾ ਕਿ ਸਾਡੇ ਸਕਾਫਤ, ਕਲਚਰ ਔਰ ਵਿਰਾਸਤ ਨੂੰ, ਹੈਰੀਟੇਜ ਨੂੰ, ਸਾਡੇ ਸੱਭਿਆਚਾਰ ਨੂੰ ਕਿਵੇਂ ਕੋਝੀਆਂ ਸਾਜ਼ਿਸ਼ਾਂ ਦੇ ਤਹਿਤ ਢਾਹ ਲਾਈ ਜਾ ਰਹੀ ਹੈ, ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ, ਤਾਂ ਜੋ ਪੰਜਾਬ ਦੀ ਤਾਰੀਖ ਆਉਣ ਵਾਲੀ ਪੀੜ੍ਹੀ ਪੜ੍ਹ ਹੀ ਨਾ ਸਕੇ, ਉਹਤੋਂ ਸ਼ਾਨਮੱਤੇ ਇਤਿਹਾਸ ਤੋਂ ਕੁਝ ਹਾਸਲ ਹੀ ਨਾ ਕਰ ਸਕੇ। ਇਹ ਸਾਰੀਆਂ ਤਸਵੀਰਾਂ ਦਰਸਾਉਂਦਾ ਇਹ ਸਮਾਰਕ ਸਾਨੂੰ ਦਿਸ ਰਿਹਾ, ਜਿਹਦਾ ਸਾਨੂੰ ਬਹੁਤ ਸ਼ਰਮਿੰਦਗੀ, ਨਦਾਮਤ ਔਰ ਬੜੀ ਭੈੜੀ ਕਾਰਕਰਦਗੀ ਦਾ ਬਾਇਸ ਬਣਾ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਪਵਨ ਜੀ, ਜੋ ਸਮਾਜ ਸੇਵਕ ਤੇ ਸੋਸ਼ਲ ਐਕਟਿਵਿਸਟ ਪਵਨ ਸ਼ਰਮਾ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਕਿਤੇ ਨਾ ਕਿਤੇ ਆਨੰਦ ਪਾਰਕ, ਜਿਹੜਾ ਕਿ ਜਲਿਆਂਵਾਲੇ ਬਾਗ ਦਾ ਸ਼ਤਾਬਦੀ ਸਮਾਰਕ ਹੈ, ਉਹਦੀ ਹਾਲਤ ਜਿਹੜੀ ਆ ਤਰਸਯੋਗ ਹੋਈ ਹੈ, ਉਹਦੇ ਉੱਤੇ ਚਿੰਤਾ ਵਿਅਕਤ ਕੀਤੀ ਹੈ ਵੀ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਇੱਥੇ ਆਪਣੇ ਸ਼ਹੀਦਾਂ ਨੂੰ ਨਮਨ ਕਰਨ ਪਹੁੰਚਣਗੀਆਂ ਤੇ ਇੱਥੋਂ ਦੇ ਹਾਲਾਤ ਵੇਖ ਕੇ ਕੀ ਉਹਨਾਂ ਦੇ ਮਨ ਦੇ ਉੱਤੇ ਬੀਤੇਗੀ। ਉਹਨਾਂ ਸ਼ਹੀਦਾਂ ਜਿਨ੍ਹਾਂ ਨੇ ਕਿ ਸਾਨੂੰ ਕ੍ਰਾਂਤੀ ਦਵਾਈ, ਕ੍ਰਾਂਤੀ ਦੇ ਵਾਸਤੇ ਸ਼ਹੀਦ ਹੋਏ, ਜਲਿਆਂਵਾਲੇ ਬਾਗ ਦੇ ਸਾਕੇ ਨੂੰ ਜਿਹੜੇ 100 ਸਾਲ ਹੋ ਜਾਂਦੇ ਨੇ, 2021 ਦੇ ਵਿੱਚ ਜਿਹੜੀ ਇਹ ਯਾਦਗਾਰ ਇੱਥੇ ਬਣਾਈ ਗਈ ਸੀ, ਲੇਕਿਨ ਹੁਣ 3 ਸਾਲ ਹੋਣ ਤੇ ਆਏ ਨੇ, 3 ਸਾਲਾਂ ਦੇ ਵਿੱਚ ਇਹਦੀ ਹਾਲਤ ਜਿਹੜੀ ਤਰਸਯੋਗ ਹੋ ਗਈ ਆ। ਜਗ੍ਹਾ ਜਗ੍ਹਾ ਦੇ ਉੱਪਰ ਇਹਦੇ ਜਿਹੜੇ ਪੱਥਰ ਟੁੱਟ ਗਏ ਨੇ, ਲੋਕ ਜਿਹੜੇ ਨੇ ਇਹਦੀਆਂ ਲਾਈਟਾਂ ਲਾਹ ਕੇ ਲੈ ਗਏ ਨੇ, ਲੇਕਿਨ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ। ਸੋ ਹੁਣ ਦੇਖਣਾ ਹੋਏਗਾ ਵੀ ਜਦੋਂ ਸੋਸ਼ਲ ਐਕਟਿਵਿਸਟ, ਸਮਾਜ ਸੇਵਕਾਂ ਨੂੰ ਇਹ ਤਸਵੀਰਾਂ ਦਿਖਦੀਆਂ ਨੇ, ਪੱਤਰਕਾਰਾਂ ਨੂੰ ਇਹ ਤਸਵੀਰਾਂ ਦਿਖਦੀਆਂ ਨੇ, ਆਖਰ ਪ੍ਰਸ਼ਾਸਨ ਇਸ ਨੂੰ ਅਣਗੌਲਿਆ ਕਿਵੇਂ ਕਰ ਸਕਦਾ ਹੈ ਤੇ ਹੁਣ ਕਿੰਨਾ ਕੁ ਜ਼ਿੰਮੇਵਾਰੀ ਦੇ ਨਾਲ ਪ੍ਰਸ਼ਾਸਨ ਜਿਹੜਾ ਇਸ ਸ਼ਹੀਦੀ ਸਮਾਰਕ ਦੀ ਜਿਹੜੀ ਆ ਮੁਹਾਰ ਬਦਲਣ ਲਈ ਕੋਈ ਨਾ ਕੋਈ ਉਪਰਾਲਾ ਕਰਦਾ ਦਿਖਾਈ ਦਿੰਦਾ ਹੈ ਜਾਂ ਨਹੀਂ, ਇਹ ਤੇ ਹੁਣ ਸਮਾਂ ਹੀ ਦੱਸੇਗਾ। ਮੈਨੂੰ ਜਾਣੀ ਕਿ ਰਕੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7 seas TV Australia.